ਉਸ ਨੇ ਚੀਕ ਕੇ ਕਿਹਾ, "ਮੇਰੇ ਬੱਚਿਆਂ ਦਾ ਕੀ ਹੋਏਗਾ?" ਜਦੋਂ Brampton ਕੋਰਟ ਹਾਊਸ ਵਿੱਚ ਫੈਸਲਾ ਉੱਚੀ ਆਵਾਜ਼ ਵਿੱਚ ਪੜ੍ਹਿਆ ਗਿਆ ਸੀ, ਉਹ ਚੀਕ ਪਈ ਸੀ। ਉਧਰੋਂ ਪਰਿਵਾਰ ਵਿੱਚੋਂ ਕਿਸੇ ਨੇ ਜਵਾਬ ਦਿੱਤਾ, "ਗੋ ਟੂ ਹੈਲ।" ਕੁਝ ਕੇਸਿਸ ਮਨ ਉਦਾਸ ਕਰਦੇ ਨੇ, ਕੁਝ ਦਿਮਾਗ ਅਪਸੈਟ ਕਰ ਦਿੰਦੇ ਨੇ। ਇਸ ਕੇਸ ਨੇ ਸੱਚੀ ਮੈਨੂੰ ਵੀ ਡਰਾਇਆ। ਹਾਲਾਂਕਿ ਮੈਂ ਪਹਿਲਾਂ ਵੀ ਇਸ ਕੇਸ ਬਾਰੇ ਜਾਣੂ ਆ, ਪਰ ਉਹ ਇੱਕ ਖਬਰ ਦੇ ਤੌਰ ਤੇ ਵਿਊਅਰਸ ਨੂੰ ਦੱਸਿਆ ਸੀ। ਜਿਵੇਂ ਚੈਨਲਸ ਵਾਲੇ ਕਰਨ ਨੂੰ ਕਹਿੰਦੇ ਨੇ ਨਾ ਕਿ 1 ਮਿੰਟ ਦੀ ਖਬਰ ਪੜ੍ਹੋ ਤੇ ਫਿਰ ਫਟਾਫਟ ਫਟਾਫਟ ਅੱਗੇ ਚਲੋ, ਇਹ ਕੀਤਾ ਸੀ। ਪਰ ਹੁਣ ਜਦੋਂ ਇਸ ਕਹਾਣੀ ਤੇ ਮੁੜ ਤੋਂ ਰਿਸਰਚ ਕੀਤੀ ਤਾਂ ਡਰ ਜਿਹਾ ਕਿਤੇ ਬੈਠ ਗਿਆ। ਕਿਤੇ ਕੋਈ ਡਰੇ, ਡਰ ਲੱਗਦਾ ਤਾਂ ਅਸੀਂ ਘਰ ਭੱਜਦੇ ਹਾਂ, ਪਰ ਘਰ 'ਚ ਦਰਿੰਦੇ ਹੋਣ ਤਾਂ ਇਨਸਾਨ ਕਿੱਥੇ ਜਾਏ? ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਆ ਕਰੋ, ਕਿਉਂਕਿ ਇਸ ਤੋਂ ਜ਼ਰੂਰੀ ਹੋਰ ਕੁਝ ਨਹੀਂ। ਵਾਹਿਗੁਰੂ ਸਭ ਤੇ ਮਿਹਰ ਬਣਾਈ ਰੱਖੇ। Brampton 'ਚ ਇੱਕ ਸਿੱਖ ਪਰਿਵਾਰ ਰਹਿੰਦਾ ਸੀ। Poonam litt ਉਹਨਾਂ ਦੀ ਹੀ ਨੂੰਹ ਸੀ। ਉਸੇ ਘਰ ਵਿੱਚ 27 ਸਾਲ ਦੀ ਪੂਨਮ ਤੇ ਉਸਦੇ 35 ਸਾਲ ਦੇ ਪਤੀ ਮਨਜਿੰਦਰ ਸਿੰਘ ਰਹਿੰਦੇ ਸਨ। ਉਹਨਾਂ ਦੀ 2 ਸਾਲਾਂ ਦੀ ਬੱਚੀ ਵੀ ਸੀ, ਉਹ ਵੀ ਨਾਲ ਹੀ ਰਹਿੰਦੀ ਸੀ ਜ਼ਾਹਰ ਤੌਰ ਤੇ। ਇਸੇ ਘਰ ਵਿੱਚ ਹੀ ਮਨਜਿੰਦਰ ਦੀ ਭੈਣ ਮਨਦੀਪ ਪੁਨੀਆ, ਜਿਸ ਦਾ ਪਤੀ ਸਿਕੰਦਰ ਪੁਨੀਆ ਵੀ ਇੱਥੇ ਹੀ ਰਹਿੰਦੇ ਸਨ। ਮਨਜਿੰਦਰ ਸਿੰਘ ਦੇ ਪਿਤਾ ਕੁਲਵੰਤ ਸਿੰਘ ਲਿੱਟ ਤੇ ਮਾਂ ਸੁਪਿੰਦਰ ਕੌਰ ਲਿੱਟ ਵੀ ਨਾਲ ਹੀ ਰਹਿੰਦੇ ਸਨ। ਇਹ ਤਾਂ ਨਹੀਂ ਕਹਾਂਗੇ ਕਿ ਇਸ ਘਰ ਦੇ ਜੀਆਂ ਦਾ ਆਪਸ 'ਚ ਬੜਾ ਪਿਆਰ ਸੀ, ਪਰ ਹਾਂ, Poonam litt ਇੱਕ ਚੰਗੀ ਨੂੰਹ ਸੀ, ਸਭ ਦਾ ਖਿਆਲ ਰੱਖਣ ਵਾਲੀ। ਮਨਜਿੰਦਰ ਤੇ ਪੂਨਮ ਦੇ ਵਿੱਚ ਪਤੀ ਪਤਨੀ ਦਾ ਸੋਹਣਾ ਸੋਹਣਾ ਰਿਸ਼ਤਾ ਸੀ। 2004 'ਚ ਇਹਨਾਂ ਦੀ ਲਵ ਮੈਰਿਜ ਹੋਈ ਸੀ ਤੇ ਇਹ ਪਿਆਰ ਬਰਕਰਾਰ ਸੀ। ਪੂਨਮ ਦੀ ਸੱਸ ਤੇ ਘਰਵਾਲਾ ਮਨਜਿੰਦਰ ਦੋਵੇਂ ਇੰਡੀਆ ਗਏ ਹੁੰਦੇ ਨੇ ਫਰਵਰੀ 2009 'ਚ। ਸ਼ਾਇਦ ਇਹਨਾਂ ਨੇ ਇੱਕ ਵਿਆਹ ਅਟੈਂਡ ਕਰਨਾ ਹੁੰਦਾ ਹੈ ਤੇ ਪਿੱਛੋਂ 5 ਫਰਵਰੀ 2009 ਨੂੰ ਪਤਾ ਲੱਗਦਾ ਹੈ ਕਿ ਮਨਜਿੰਦਰ ਦੀ ਘਰਵਾਲੀ Poonam litt ਮਿਸਿੰਗ ਹੋ ਗਈ ਹੈ, ਕਿਤੇ ਮਿਲ ਨਹੀਂ ਰਹੀ। ਪੂਨਮ ਆਪਣੇ ਘਰ ਤੋਂ ਕੁਝ ਬਲਾਕਸ ਦੀ ਦੂਰੀ ਤੇ ਹੀ ਇੱਕ ਡੈਂਟਲ ਦਫ਼ਤਰ 'ਚ ਕੰਮ ਕਰਦੀ ਹੁੰਦੀ ਹੈ ਤੇ ਹਰ ਰੋਜ਼ ਉੱਥੇ ਜਾਂਦੀ ਹੁੰਦੀ ਹੈ। ਪਰ 5 ਫਰਵਰੀ 2009 ਦੀ ਸਵੇਰ ਨੂੰ ਉਹ ਕੰਮ ਤੇ ਪਹੁੰਚੀ ਹੀ ਨਹੀਂ। Police ਨੂੰ ਇਨਫਾਰਮ ਕੀਤਾ ਜਾਂਦਾ ਹੈ ਕਿ ਪੂਨਮ ਮਿਲ ਨਹੀਂ ਰਹੀ। ਜ਼ਿਆਦਾ ਟੈਨਸ਼ਨ ਤਾਂ ਵੀ ਹੈ ਕਿਉਂਕਿ ਪੂਨਮ ਪ੍ਰੈਗਨੈਂਟ ਵੀ ਹੁੰਦੀ ਹੈ। ਇੱਕ 2 ਸਾਲ ਦੀ ਬੱਚੀ ਘਰ ਮਾਂ ਦਾ ਇੰਤਜ਼ਾਰ ਕਰ ਰਹੀ ਹੈ ਤੇ ਇੱਕ ਜਾਨ ਅੰਦਰ ਪਲ ਰਹੀ ਹੈ। ਸੋ ਜਿੰਨੀ ਜਲਦੀ ਹੋ ਸਕੇ ਪੂਨਮ ਨੂੰ ਲੱਭਣਾ ਹਰ ਹਾਲ ਵਿੱਚ ਜ਼ਰੂਰੀ ਹੁੰਦਾ ਹੈ। ਜੋ ਵੀ ਇਹ ਸੱਚੀ ਕਹਾਣੀ ਸੁਣ ਰਹੇ ਨੇ, ਉਹ ਇਹੀ ਅਰਦਾਸ ਕਰ ਰਹੇ ਹੋਣੇ ਕਿ ਪੂਨਮ ਛੇਤੀ ਮਿਲ ਜਾਏ। ਪਰ ਤੁਸੀਂ ਹੈਰਾਨ ਹੋਵੋਗੇ ਕਿ 3 ਸਾਲ ਬਾਅਦ ਵੀ ਪੂਨਮ ਦਾ ਕੁਝ ਅਤਾ ਪਤਾ ਨਹੀਂ ਲੱਗਦਾ। ਇੱਕ ਇਲਾਕਾ ਹੁੰਦਾ ਹੈ ਕੈਲਡਨ, ਇਨੀ ਦਿਨੀ ਉਹ ਪਪੂਲਰ ਹੁੰਦਾ ਹੈ, ਮਸ਼ਹੂਰ ਹੁੰਦਾ ਹੈ ਇਸ ਕਰਕੇ ਕਿ ਉੱਥੇ ਕ੍ਰਿਮੀਨਲਸ ਵੱਲੋਂ ਬਾਡੀਜ਼ ਡੰਪ ਕਰਨ ਦੀਆਂ ਖਬਰਾਂ ਆ ਰਹੀਆਂ ਹੁੰਦੀਆਂ ਨੇ ਉਸ ਖਾਸ ਇਲਾਕੇ ਦੇ ਵਿੱਚ, ਪੇਂਡੂ ਇਲਾਕੇ ਦੇ ਵਿੱਚ। ਕੁਝ ਵਕਤ ਬਾਅਦ ਜਦੋਂ ਉਸ ਜਗ੍ਹਾ ਦੀ ਜਾਂਚ ਚੱਲ ਰਹੀ ਹੁੰਦੀ ਹੈ ਤਾਂ ਉੱਥੋਂ ਹੀ Poonam litt ਦੀ ਬਹੁਤ ਬੁਰੀ ਹਾਲਤ 'ਚ ਬਾਡੀ ਮਿਲਦੀ ਹੈ। ਆਫ ਕੋਰਸ ਬੁਰੀ ਹਾਲਤ 'ਚ ਹੀ ਮਿਲੂ, 3 ਸਾਲ ਦਾ ਸਮਾਂ ਤਾਂ ਹੋ ਗਿਆ ਸੀ ਪੂਨਮ ਨੂੰ ਗਿਆ, ਜਾਂ ਫਿਰ ਇਹ ਮੰਨ ਲਈਏ ਕਿ ਪੂਨਮ ਦੀ ਮੌਤ ਨੂੰ ਹੋਇਆ। ਹੁਣ ਤੱਕ Poonam litt ਦੀ 2 ਸਾਲ ਦੀ ਬੱਚੀ 5 ਸਾਲ ਦੀ ਹੋ ਚੁੱਕੀ ਸੀ। ਮਨਜਿੰਦਰ ਤੇ ਉਹ ਬੱਚੀ ਅਜੇ ਵੀ ਪੂਨਮ ਨੂੰ ਲੱਭਦੇ ਸਨ। ਆਖਿਰ ਕੌਣ ਸੀ ਜਿਸ ਨੇ ਪੂਨਮ ਨੂੰ ਇਹ ਅੰਜਾਮ ਦਿੱਤਾ? ਚਲੋ ਫਿਰ ਸ਼ੁਰੂ ਤੋਂ ਚੱਲਦੇ ਹਾਂ। ਤੁਹਾਨੂੰ ਮੈਂ ਦੱਸਿਆ ਸੀ ਨਾ ਕਿ ਪੂਨਮ 5 ਫਰਵਰੀ 2009 ਨੂੰ ਕੰਮ ਤੇ ਨਹੀਂ ਪਹੁੰਚੀ ਸੀ, ਯਾਨੀ ਲਾਸਟ ਉਹ ਦੇਖੀ ਗਈ ਸੀ ਇੱਕ ਦਿਨ ਪਹਿਲਾਂ, ਯਾਨੀ 4 ਫਰਵਰੀ 2009 ਨੂੰ। ਤੁਹਾਨੂੰ ਇਹ ਵੀ ਹੁਣੇ ਦੱਸਿਆ ਸੀ ਕਿ ਪੂਨਮ ਦਾ ਆਫਿਸ ਕੋਲ ਹੀ ਹੁੰਦਾ ਹੈ ਤੇ ਉਹ ਵਾਕ ਕਰਕੇ ਹੀ ਚਲੀ ਜਾਂਦੀ ਹੈ ਅਕਸਰ ਆਪਣੇ ਆਫਿਸ, ਹੈ ਨਾ, ਰੋਜ਼ ਆਪਣੇ ਆਫਿਸ ਵਾਕ ਕਰਕੇ ਜਾਂਦੀ ਹੈ, ਪਰ ਉਸਨੇ ਵਾਪਸ ਲੇਟ ਆਉਣਾ ਹੁੰਦਾ ਹੈ। ਸੋ ਪੂਨਮ ਦਾ ਸਹੁਰਾ ਕੁਲਵੰਤ ਸਿੰਘ ਪੂਨਮ ਨੂੰ ਕਾਰ ਦੇਣ ਚਲਾ ਜਾਂਦਾ ਹੈ ਕਿ ਲੇਟ ਆਉਣਾ ਹੈ ਤੇ ਮੈਂ ਕਾਰ ਦੇ ਆਣਾ, ਕਿਉਂਕਿ ਮੌਸਮ ਵੀ ਕਾਫੀ ਠੰਡਾ ਹੁੰਦਾ ਹੈ। ਉਹ ਪੂਨਮ ਨੂੰ ਦਫ਼ਤਰ 'ਚ ਕਾਰ ਦੇ ਕੇ ਆਪ ਪੈਦਲ ਘਰ ਵਾਪਸ ਆ ਜਾਂਦਾ ਹੈ। ਸੀਸੀਟੀਵੀ ਫੁਟੇਜ 'ਚ ਇਹੀ ਗੱਡੀ 4 ਤਰੀਕ ਦੀ ਹੀ ਰਾਤ 8 ਵਜੇ ਘਰ ਵਾਪਸ ਆਉਂਦੀ ਹੈ ਤੇ ਇਹੀ ਮੰਨਿਆ ਜਾਂਦਾ ਹੈ ਕਿ ਪੂਨਮ ਗੱਡੀ ਡਰਾਈਵ ਕਰਕੇ ਵਾਪਸ ਘਰ ਆ ਗਈ ਹੈ। ਅਗਲੇ ਦਿਨ 5 ਫਰਵਰੀ ਰਾਤ 1 ਵਜੇ ਇੱਕ ਵੈਨ ਸੀਸੀਟੀਵੀ 'ਚ ਨਜ਼ਰ ਆਉਂਦੀ ਹੈ ਜੋ ਇਹਨਾਂ ਦੇ ਘਰੋਂ ਨਿਕਲਦੀ ਹੈ ਤੇ 3 ਘੰਟੇ ਬਾਅਦ ਵਾਪਸ ਆਉਂਦੀ ਹੈ। ਦੁਪਹਿਰ ਤੱਕ Poonam litt ਦੇ ਆਫਿਸ ਤੋਂ ਵੀ ਪੁੱਛਣ ਲਈ ਕਾਲਸ ਆਉਂਦੀਆਂ ਨੇ ਲਗਾਤਾਰ ਕਿ ਪੂਨਮ ਕਿਉਂ ਨਹੀਂ ਆਈ, ਉਹ ਇਦਾਂ ਤਾਂ ਕਦੇ ਨਹੀਂ ਕਰਦੀ ਕਿ ਬਿਨਾਂ ਇਨਫੋਰਮ ਕੀਤੇ ਆਏ ਨਾ। 6 ਤਰੀਕ ਨੂੰ ਪੁਲਿਸ ਕੁਲਵੰਤ ਲਿੱਟ, ਉਸ ਦੀ ਧੀ ਮਨਦੀਪ ਪੁਨੀਆ ਤੇ ਜਵਾਈ ਸਿਕੰਦਰ ਪੁਨੀਆ ਤੋਂ ਵੱਖ-ਵੱਖ ਪੁੱਛਤਾਛ ਕਰਦੇ ਨੇ। ਉਧਰੋਂ ਮਨਜਿੰਦਰ ਤੇ ਉਸ ਦੀ ਮਾਂ ਵੀ ਇੰਡੀਆ ਤੋਂ ਵਾਪਸ ਆ ਜਾਂਦੇ ਨੇ ਅਗਲੇ ਦਿਨ। ਪਤੀ ਮਨਜਿੰਦਰ ਸਿੰਘ ਹਰ ਵਾਹ ਲਾ ਦਿੰਦਾ ਹੈ, ਜਗ੍ਹਾ ਜਗ੍ਹਾ ਤੇ ਘੁੰਮਦਾ ਹੈ ਪੂਨਮ ਦੀ ਫੋਟੋ ਲੈ ਕੇ, ਪਰ ਕੁਝ ਵੀ ਇਨਫੋਰਮੇਸ਼ਨ ਉਸਦੇ ਹੱਥ ਨਹੀਂ ਲੱਗਦੀ। ਹੁਣ ਪੁਲਿਸ ਵੱਲੋਂ ਸਾਰੇ ਘਰਦਿਆਂ ਨੂੰ ਬੁਲਾ ਕੇ ਫਿਰ ਤੋਂ ਸਟੇਟਮੈਂਟਸ ਰਿਕਾਰਡ ਕੀਤੀਆਂ ਜਾਂਦੀਆਂ ਨੇ, ਪਰ ਪੁਲਿਸ ਨੂੰ ਫੀਲ ਹੁੰਦਾ ਹੈ ਕਿ ਜੋ ਇਹਨਾਂ ਨੇ ਘਰ ਬਿਆਨ ਦਿੱਤੇ ਸੀ ਤੇ ਜੋ ਹੁਣ ਦੇ ਰਹੇ ਨੇ ਉਸ 'ਚ ਕਿਤੇ ਨਾ ਕਿਤੇ ਕੁਝ ਡਿਫਰੈਂਸ ਜ਼ਰੂਰ ਹੈ। ਸੀਸੀਟੀਵੀ ਦੀ ਮੰਨੀਏ ਤਾਂ ਉਸ 'ਚ ਪੂਨਮ 5 ਤਰੀਕ ਨੂੰ ਘਰੋਂ ਬਾਹਰ ਨਿਕਲੀ ਹੀ ਨਹੀਂ, ਪਰ ਘਰ ਦੇ ਕਹਿ ਰਹੇ ਸਨ ਕਿ ਉਹ 5 ਦੀ ਸਵੇਰ ਮਾਰਨਿੰਗ ਵਾਕ ਤੇ ਗਈ ਸੀ ਪਰ ਮੁੜੀ ਨਹੀਂ।
ਪਰ ਪੁਲਿਸ ਤਾਂ ਸੀਸੀਟੀਵੀ ਦੀ ਹੀ ਮੰਨੇਗੀ ਨਾ। ਪਲੱਸ ਉਹ ਗੱਡੀ ਜਿਹੜੀ ਸਵੇਰੇ 1 ਵਜੇ ਨਿਕਲੀ ਸੀ ਤੇ 4 ਵਜੇ ਵਾਪਸ ਆਈ ਸੀ, ਉਹ ਵੀ ਪੁਲਿਸ ਨੂੰ ਕਿਤੇ ਖਟਕ ਰਹੀ ਸੀ। ਪੁਲਿਸ ਨੇ ਸਾਲ ਬਾਅਦ ਘਰ ਦੀ ਤਲਾਸ਼ੀ ਲਈ, ਜਿਹੜੀ ਕਿ ਉਸੇ ਵਕਤ ਲੈਣੀ ਚਾਹੀਦੀ ਸੀ। ਉੱਥੇ ਪੁਲਿਸ ਨੂੰ ਬਲੱਡ ਦੇ ਕੁਝ ਰਿਜਿਡ ਜਿਹੇ ਸਟੇਨਸ ਮਿਲੇ। ਕੁਝ ਜ਼ਿਆਦਾ ਤਾਂ ਪੁਲਿਸ ਨੂੰ ਨਹੀਂ ਮਿਲਿਆ, ਕਿਉਂਕਿ ਸਾਲ ਬਾਅਦ ਮਿਲਣਾ ਵੀ ਕੀ ਸੀ। ਸਬੂਤ ਜਾਂ ਤਾਂ ਮਿਟਾ ਦਿੱਤੇ ਗਏ ਹੋ ਸਕਦੇ ਸਨ ਜਾਂ ਇੰਨੀ ਦੇਰ 'ਚ ਤਾਂ ਖੁਦ ਹੀ ਮਿਟੇ ਹੋਣ ਦੀ ਸੰਭਾਵਨਾ ਹੁੰਦੀ ਹੈ ਨਾ। ਪਰ ਚਲੋ, ਜੋ ਕੁਝ ਸਬੂਤ ਮਿਲੇ ਉਸ ਦੇ ਆਧਾਰ ਤੇ ਪੁਲਿਸ ਨੇ ਕੁਲਵੰਤ ਲਿੱਟ, ਧੀ ਮਨਦੀਪ ਪੁਨੀਆ ਤੇ ਜਵਾਈ ਸਿਕੰਦਰ ਪੁਨੀਆ ਨੂੰ 2010 'ਚ ਅਰੈਸਟ ਕਰ ਲਿਆ। ਹੁਣ ਕੋਰਟ ਪ੍ਰੋਸੀਡਿੰਗਸ 'ਚ ਕੀ ਸ਼ੋ ਕਰਦੀ ਪੁਲਿਸ? ਪੁਲਿਸ ਇੰਨੀ ਸੁਸਤ ਰਹੀ ਇਸ ਸਭ 'ਚ ਕਿ ਇਹਨਾਂ ਤਿੰਨਾਂ ਨੂੰ ਬਰੀ ਕਰ ਦਿੱਤਾ ਗਿਆ, ਕਿਉਂਕਿ ਬਾਡੀ ਅਜੇ ਤੱਕ ਰਿਕਵਰ ਨਹੀਂ ਹੋਈ ਹੁੰਦੀ ਤੇ ਬਾਡੀ ਰਿਕਵਰ ਨਾ ਹੋਣ ਤੱਕ ਉਹ ਮਿਸਿੰਗ ਹੀ ਸੀ। ਉਸ ਵੇਲੇ ਤੱਕ ਸ਼ੋਰਿਟੀ ਥੋੜੀ ਸੀ ਕਿ ਉਹ ਜਿਉਂਦੀ ਹੈ ਕਿ ਮਰ ਗਈ ਹੈ। ਸੋ ਬਿਨਾਂ ਬਾਡੀ ਕਨਵਿਕਸ਼ਨ ਬੇਹੱਦ ਟਫ ਹੁੰਦੀ ਹੈ। ਸੋ ਬਰੀ ਤਾਂ ਹੋਣਾ ਹੀ ਸੀ। ਹੁਣ ਪੂਨਮ ਤਾਂ ਨਹੀਂ ਮਿਲਦੀ, ਪਰ ਇਹਨਾਂ ਦੇ ਪਰਿਵਾਰ ਦੇ ਵਿੱਚ ਵੰਡੀ ਪੈ ਜਾਂਦੀ ਹੈ। ਮਨਜਿੰਦਰ, ਉਸ ਦੀ ਮਾਂ ਤੇ ਛੋਟੀ ਜਿਹੀ ਧੀ ਘਰ ਵੇਚ ਕੇ ਬੇਸਮੈਂਟ ਕਿਰਾਏ ਤੇ ਲੈ ਕੇ ਰਹਿਣਾ ਸ਼ੁਰੂ ਕਰ ਦਿੰਦੇ ਨੇ। ਮਨਦੀਪ ਪੁਨੀਆ ਤੇ ਸਿਕੰਦਰ ਪੁਨੀਆ ਵੀ ਮੂਵ ਕਰ ਜਾਂਦੇ ਨੇ। ਪਿਓ ਕੁਲਵੰਤ ਲਿੱਟ ਵੀ ਅੱਡ ਰਹਿਣਾ ਸ਼ੁਰੂ ਕਰ ਦਿੰਦਾ ਹੈ। ਮਨਜਿੰਦਰ ਉਹਨੂੰ ਆਪਣੇ ਨਾਲ ਨਹੀਂ ਰੱਖਦਾ। ਮਨਜਿੰਦਰ ਦਾ ਆਪਣੇ ਘਰਦਿਆਂ ਤੋਂ ਭਰੋਸਾ ਉੱਠ ਚੁੱਕਿਆ ਹੁੰਦਾ ਹੈ ਤੇ ਹੁਣ ਕਹਾਣੀ ਉੱਥੇ ਹੀ ਆ ਜਾਂਦੀ ਹੈ ਜਦੋਂ ਪੂਨਮ ਦੀ ਬਾਡੀ ਮਿਲੀ ਸੀ। OPP ਅਤੇ ਪੀਲ ਜਾਂਚਕਰਤਾ ਪੁਸ਼ਟੀ ਕਰਦੇ ਹਨ ਕਿ Brampton ਦੀ ਇੱਕ ਔਰਤ ਜੋ 3 ਸਾਲ ਪਹਿਲਾਂ ਲਾਪਤਾ ਹੋ ਗਈ ਸੀ, ਕੈਲੇਡਨ ਵਿਲੇਜ ਦੇ ਬਿਲਕੁਲ ਪੱਛਮ ਵਿੱਚ ਮ੍ਰਿਤਕ ਪਾਈ ਗਈ ਹੈ। ਤੁਹਾਨੂੰ ਇਹ ਵੀ ਦੱਸ ਦਵਾਂ ਕਿ ਪੂਨਮ ਦਾ ਪਤੀ ਮਨਜਿੰਦਰ, ਜੋ ਪੂਨਮ ਦੇ ਗਾਇਬ ਹੋਣ ਵਕਤ ਆਪਣੀ ਮਾਂ ਦੇ ਨਾਲ ਇੰਡੀਆ ਵਿੱਚ ਸੀ, ਉਸਨੇ ਉਸਦੇ ਲਾਪਤਾ ਹੋਣ ਬਾਰੇ ਜਾਣਕਾਰੀ ਦੇਣ ਵਾਲੇ ਨੂੰ $25,000 ਇਨਾਮ ਦੀ ਪੇਸ਼ਕਸ਼ ਕੀਤੀ ਹੋਈ ਸੀ। ਜਦੋਂ ਬਾਡੀ ਮਿਲਦੀ ਹੈ, ਉਦੋਂ ਪੂਨਮ ਦਾ ਸਹੁਰਾ ਕੁਲਵੰਤ ਸਿੰਘ ਇੰਡੀਆ ਆਪਣੇ ਕਿਸੇ ਰਿਸ਼ਤੇਦਾਰ ਮੋਹਨ ਸਿੰਘ ਨੂੰ ਇੱਕੋਦਮ ਕਾਲ ਕਰਦਾ ਹੈ। ਉਹ ਸ਼ਾਇਦ ਟੈਨਸ਼ਨ 'ਚ ਆਪਣੇ ਦਿਲ ਦੀ ਗੱਲ ਸਾਂਝੀ ਕਰਨਾ ਚਾਹ ਰਿਹਾ ਹੁੰਦਾ ਹੈ। ਉਹ ਮੋਹਨ ਸਿੰਘ ਨੂੰ ਦੱਸਦਾ ਹੈ ਕਿ ਉਸ ਦੀ ਨੂੰਹ Poonam litt ਤੇ ਧੀ ਮਨਦੀਪ ਪੁਨੀਆ 'ਚ ਬੜਾ ਕਲੇਸ਼ ਰਹਿੰਦਾ ਹੁੰਦਾ ਸੀ ਤੇ 4 ਦੀ ਰਾਤ ਨੂੰ ਕੀ ਕੁਝ ਹੋਇਆ, ਇਹ ਵੀ ਦੱਸਿਆ। ਇਹ ਸਭ ਮੋਹਨ ਨੂੰ ਅਲਾਰਮਿੰਗ ਜਿਹਾ ਲੱਗਦਾ ਹੈ। ਉਸਨੇ ਕਾਲ ਰਿਕਾਰਡ ਕੀਤੀ ਤੇ ਮਨਜਿੰਦਰ ਸਿੰਘ ਨੂੰ ਭੇਜ ਦਿੱਤੀ। ਮਨਜਿੰਦਰ ਨੇ ਜਦੋਂ ਇਹ ਕਾਲ ਰਿਕਾਰਡਿੰਗ ਸੁਣੀ, ਉਸ ਨੂੰ ਆਪਣੇ ਹੀ ਟੱਬਰ ਤੇ ਡਾਊਟ ਹੋ ਗਿਆ। ਉਹ ਇਹ ਰਿਕਾਰਡਿੰਗ ਲੈ ਕੇ ਪੁਲਿਸ ਕੋਲ ਪਹੁੰਚ ਗਿਆ।
ਹੁਣ ਇਹ ਐਵੀਡੈਂਸ ਫੁੱਲ ਫਲੈਜਡ ਐਵੀਡੈਂਸ ਨਹੀਂ ਸੀ ਮੰਨਿਆ ਜਾ ਸਕਦਾ, ਹੈ ਨਾ? ਉਸ ਰਿਕਾਰਡਿੰਗ 'ਚ ਗੱਲਾਂ ਕਲੀਅਰ ਨਹੀਂ ਹੁੰਦੀਆਂ, ਪਰ ਫਿਰ ਵੀ ਪੁਲਿਸ ਇੱਕ ਵਾਰ ਫਿਰ ਤੋਂ ਐਕਸ਼ਨ ਲੈ ਸਕਦੀ ਹੈ, ਇਸ ਗੱਲ ਤੇ ਉਹ ਜ਼ਰੂਰ ਕਨਵਿੰਸ ਹੋ ਜਾਂਦੀ ਹੈ। ਮਨਜਿੰਦਰ ਸਿੰਘ ਹੁਣ ਪੁਲਿਸ ਵੱਲੋਂ ਕੰਮ ਕਰ ਰਿਹਾ ਹੁੰਦਾ ਹੈ। ਉਸ ਵਕਤ ਪਿਤਾ ਕੁਲਵੰਤ ਇੰਡੀਆ ਗਿਆ ਹੁੰਦਾ ਹੈ, ਪਰ ਮਨਜਿੰਦਰ ਉਸ ਨੂੰ ਵਾਪਸ ਬੁਲਾ ਲੈਂਦਾ ਹੈ। ਉਹ ਵਾਪਸ Canada ਆਉਂਦਾ ਹੈ ਤੇ ਏਅਰਪੋਰਟ ਤੇ ਮਨਜਿੰਦਰ ਪਿਓ ਨੂੰ ਪਿਕ ਕਰਨ ਜਾਂਦਾ ਹੈ। ਉਹ ਆਪਣੇ ਫਾਦਰ ਨਾਲ ਜਦੋਂ ਗੱਡੀ 'ਚ ਬੈਠਦਾ ਹੈ ਤਾਂ ਗੱਡੀ 'ਚ ਰਿਕਾਰਡਿੰਗ ਡਿਵਾਈਸ ਲੱਗੀ ਹੁੰਦੀ ਹੈ। ਮਨਜਿੰਦਰ ਸਿੰਘ ਦੀ ਬਾਡੀ ਤੇ ਵੀ ਇੱਕ ਡਿਵਾਈਸ ਲਗਾਈ ਜਾਂਦੀ ਹੈ। ਇਹ ਗੱਲ 9 ਅਪ੍ਰੈਲ 2012 ਦੀ ਹੁੰਦੀ ਹੈ। ਗੱਡੀ 'ਚ ਬੈਠਦਿਆਂ ਹੀ ਕੁਲਵੰਤ ਲਿੱਟ ਮਨਜਿੰਦਰ ਨੂੰ ਕਹਿੰਦਾ ਹੈ ਕਿ ਮੈਨੂੰ ਉਸ ਥਾਂ ਤੇ ਲੈ ਕੇ ਚੱਲ ਜਿੱਥੋਂ ਪੂਨਮ ਦੀ ਬਾਡੀ ਮਿਲੀ ਸੀ। ਮਨਜਿੰਦਰ ਇਹ ਗੱਲ ਸੁਣ ਕੇ ਥੋੜਾ ਸ਼ੌਕ ਹੋ ਜਾਂਦਾ ਹੈ, ਪਰ ਗੱਡੀ ਉਧਰ ਵੱਲ ਨੂੰ ਡਰਾਈਵ ਕਰਦਾ ਹੈ। ਹੁਣ ਕੁਲਵੰਤ ਮਨਜਿੰਦਰ ਨੂੰ ਦੱਸਦਾ ਹੈ ਕਿ 4 ਫਰਵਰੀ ਦੀ ਰਾਤ ਹੋਇਆ ਕੀ ਸੀ। ਉਹ ਦੱਸਦਾ ਹੈ ਕਿ ਉਹ ਨੂੰਹ Poonam litt ਨੂੰ ਜਦੋਂ ਉਸ ਦੇ ਦਫ਼ਤਰ ਕਾਰ ਦੇਣ ਜਾ ਰਿਹਾ ਸੀ ਤਾਂ ਧੀ ਮਨਦੀਪ ਪੁਨੀਆ ਤੇ ਜਵਾਈ ਸਿਕੰਦਰ ਪੁਨੀਆ ਨਾਲ ਉਸ ਦੀ ਬਹਿਸ ਹੋਈ ਸੀ। ਉਹ ਨਹੀਂ ਚਾਹੁੰਦੇ ਸਨ ਕਿ ਗੱਡੀ ਉਸ ਕੋਲ ਜਾਏ, ਯਾਨੀ ਪੂਨਮ ਕੋਲ ਜਾਏ। ਉਹਨਾਂ ਨੂੰ ਲੱਗਦਾ ਸੀ ਕਿ ਗੱਡੀ ਉਹੀ ਯੂਜ਼ ਕਰਨ, ਪਲੱਸ ਮਨਦੀਪ ਨੂੰ ਲੱਗਦਾ ਸੀ ਕਿ ਘਰ 'ਚ ਪੂਨਮ ਨੂੰ ਜ਼ਿਆਦਾ ਇੰਪੋਰਟੈਂਸ ਮਿਲਦੀ ਹੈ। ਉਹ ਤੇਰੇ ਪੂਨਮ ਨੂੰ ਸਪੋਰਟ ਕਰਨ ਤੋਂ ਵੀ ਖਿਝਦੀ ਸੀ। ਪੂਨਮ ਤੇ ਮਨਦੀਪ 'ਚ ਅਕਸਰ ਝਗੜੇ ਹੁੰਦੇ ਸਨ। ਉਸ ਰਾਤ 4 ਫਰਵਰੀ 2009 ਨੂੰ ਜਦੋਂ ਪੂਨਮ ਘਰ ਆਈ ਤਾਂ ਫਿਰ ਮਨਦੀਪ ਤੇ ਪੂਨਮ 'ਚ ਲੜਾਈ ਸ਼ੁਰੂ ਹੋ ਗਈ। ਪੂਨਮ ਨੇ ਝਗੜੇ 'ਚ ਮਨਦੀਪ ਪੁਨੀਆ ਦੇ ਇੰਡੀਆ 'ਚ ਕਿਸੇ ਅਫੇਅਰ ਦਾ ਜ਼ਿਕਰ ਕੀਤਾ। ਉਸ ਵਕਤ ਮਨਦੀਪ ਦਾ ਪਤੀ ਸਿਕੰਦਰ ਵੀ ਉੱਥੇ ਹੀ ਮੌਜੂਦ ਸੀ। ਇਹ ਗੱਲ ਸੁਣ ਕੇ ਮਨਦੀਪ ਆਪਣੇ ਆਪੇ ਤੋਂ ਬਾਹਰ ਹੋ ਗਈ। ਉਹ ਕੋਲ ਪਿਆ ਚਾਕੂ ਚੱਕਦੀ ਹੈ ਤੇ ਪੂਨਮ ਦੇ ਗਲੇ 'ਚ ਮਾਰ ਦਿੰਦੀ ਹੈ। ਉਹ ਇਹ ਵੀ ਦੱਸਦਾ ਹੈ ਕਿ ਜਿਸ ਵਕਤ ਪੂਨਮ ਦੇ ਗਲੇ 'ਚ ਚਾਕੂ ਖੋਭਿਆ ਜਾਂਦਾ ਹੈ, ਉਸ ਵਕਤ ਉਸਨੇ 2 ਸਾਲ ਦੀ ਛੋਟੀ ਬੱਚੀ ਵੀ ਗੋਦੀ ਚੱਕੀ ਹੁੰਦੀ ਹੈ। ਪੂਨਮ ਜ਼ਮੀਨ ਤੇ ਡਿੱਗ ਜਾਂਦੀ ਹੈ ਤੇ ਚਾਰੋਂ ਪਾਸੇ ਖੂਨ ਖੂਨ ਫੈਲ ਜਾਂਦਾ ਹੈ। ਸਾਰੇ ਡਰ ਜਾਂਦੇ ਨੇ। ਉਹ ਬਾਡੀ ਨੂੰ ਗੱਦੇ ਦੇ ਕਵਰ 'ਚ ਪਾਉਂਦੇ ਨੇ ਤੇ ਕੈਲੇਡਨ ਜਾ ਕੇ ਸੁੱਟ ਆਉਂਦੇ ਨੇ ਸਿਕੰਦਰ ਤੇ ਕੁਲਵੰਤ। ਅਗਲੇ ਦਿਨ ਫੇਰ ਦੁਬਾਰਾ ਜਾਂਦੇ ਨੇ ਕਿ ਬਾਡੀ ਸਾੜ ਕੇ ਸੇਫ ਹੋ ਜਾਈਏ, ਪਰ ਟੈਂਪਰੇਚਰ ਮਾਈਨਸ 'ਚ ਹੋਣ ਕਰਕੇ ਬਾਡੀ ਜੰਮ ਜਾਂਦੀ ਹੈ, ਸੋ ਸਾੜਨਾ ਪੋਸੀਬਲ ਨਹੀਂ ਹੁੰਦਾ। ਹੁਣ ਇਹ ਸਾਰੀ ਗੱਲ ਰਿਕਾਰਡ ਹੋ ਰਹੀ ਹੁੰਦੀ ਹੈ ਕਿਉਂਕਿ ਪੁਲਿਸ ਨੇ ਇੱਕ ਕੈਮਰਾ ਗੱਡੀ 'ਚ ਤੇ ਇੱਕ ਮਨਜਿੰਦਰ ਤੇ ਫਿੱਟ ਕੀਤਾ ਹੁੰਦਾ ਹੈ। ਹੁਣ ਜਿਵੇਂ ਮਨਜਿੰਦਰ ਨੇ ਪੁਲਿਸ ਲਈ ਕੰਮ ਕੀਤਾ, ਪੁਲਿਸ ਚਾਹੁੰਦੀ ਹੈ ਕਿ ਕੁਲਵੰਤ ਵੀ ਕਰੇ ਤੇ ਸਿਕੰਦਰ ਤੋਂ ਸੱਚ ਉਗਲਵਾਏ, ਪਰ ਕੁਲਵੰਤ ਮਨਾ ਕਰ ਦਿੰਦਾ ਹੈ।
ਪੁਲਿਸ ਇਹੀ ਸੋਚਦੀ ਹੈ ਕਿ ਇਸ ਵਾਰ ਵੀ ਐਵੀਡੈਂਸ ਕਾਫੀ ਨਹੀਂ ਹੋਏਗਾ, ਪਰ ਫਿਰ ਵੀ ਕੁਲਵੰਤ ਦੀ ਗਵਾਹੀ ਤੇ ਮੋਹਨ ਨਾਲ ਕਾਲ ਰਿਕਾਰਡਿੰਗ ਦੇ ਬੇਸ ਤੇ ਉਹ ਅਰੈਸਟ ਕਰ ਲੈਂਦੇ ਨੇ। 13 ਅਪ੍ਰੈਲ 2012 ਨੂੰ ਮਨਦੀਪ ਨੂੰ ਗ੍ਰਿਫਤਾਰ ਕਰਕੇ ਸੈਕੰਡ ਡਿਗਰੀ ਮਰਡਰ ਦਾ ਚਾਰਜ ਲਾਇਆ ਜਾਂਦਾ ਹੈ। ਕੁਲਵੰਤ ਸਿੰਘ ਨੂੰ ਵੀ ਅਰੈਸਟ ਕੀਤਾ ਜਾਂਦਾ ਹੈ। ਹੁਣ ਸੀਸੀਟੀਵੀਜ਼ ਮੌਜੂਦ ਸੀ, ਕੁਲਵੰਤ ਨੇ ਵੀ ਬਥੇਰਾ ਕੁਝ ਦੱਸਤਾ ਸੀ। ਪੂਨਮ ਤੇ ਮਨਦੀਪ 'ਚ ਆਪਸ 'ਚ ਨਫ਼ਰਤ ਵੀ ਮੋਟਿਵ ਦੇ ਤੌਰ ਤੇ ਲਈ ਜਾ ਸਕਦੀ ਸੀ। ਬਾਡੀ ਵੀ ਰਿਕਵਰ ਹੋ ਚੁੱਕੀ ਹੁੰਦੀ ਹੈ। ਪੁਲਿਸ ਦੇ ਇਸ ਕੇਸ 'ਚ ਇੰਨਾ ਢਿੱਲੇ ਹੋਣ ਦੇ ਬਾਅਦ ਵੀ ਰੱਬ ਉਹਨਾਂ ਨਾਲ ਹੁੰਦਾ। ਮਨਦੀਪ ਪੁਨੀਆ ਨੂੰ ਇਹ ਸਭ ਐਵੀਡੈਂਸ ਵੇਖ ਕੇ ਲੱਗਦਾ ਹੈ ਕਿ ਉਸ ਦਾ ਬਚਣਾ ਹੁਣ ਮੁਸ਼ਕਲ ਹੈ, ਸੋ ਉਹ ਆਪ ਹੀ ਕਤਲ ਕੀਤੇ ਜਾਣ ਦੀ ਗੱਲ ਕਬੂਲ ਕਰ ਲੈਂਦੀ ਹੈ। ਇੱਧਰ ਸਿਕੰਦਰ ਪੁਨੀਆ ਦਾ ਨਕਾਬ ਵੀ ਉਤਰ ਜਾਂਦਾ ਹੈ, ਉਸ ਦੀ ਵੀ ਗ੍ਰਿਫਤਾਰੀ ਹੋ ਜਾਂਦੀ ਹੈ। ਹੁਣ ਕੋਰਟ ਇਸ ਨਤੀਜੇ ਤੇ ਪਹੁੰਚਦਾ ਹੈ ਕਿ ਇਹ ਸੈਕੰਡ ਡਿਗਰੀ ਮਰਡਰ ਨਹੀਂ ਸੀ, ਮੈਨਸਲਾਟਰ ਸੀ। ਮਤਲਬ ਕਿ ਮਨਦੀਪ ਨੂੰ ਪੂਨਮ ਤੇ ਗੁੱਸਾ ਆਇਆ, ਉਸਨੇ ਵਾਰ ਕੀਤਾ, ਪਰ ਉਸ ਨੂੰ ਮਾਰਨਾ ਉਸ ਦਾ ਮਕਸਦ ਨਹੀਂ ਸੀ ਤੇ ਚਾਕੂ ਮਾਰਨ ਤੋਂ ਬਾਅਦ ਵੀ 911 ਤੇ ਕਾਲ ਨਾ ਕਰਨਾ ਇਸ ਨੂੰ ਐਗਰੀਵੇਟਿਡ ਮੈਨਸਲਾਟਰ ਦੀ ਕੈਟਾਗਰੀ ਵਿੱਚ ਲੈ ਆਇਆ। ਇੱਥੇ ਕੋਰਟ ਵੱਲੋਂ ਪੂਨਮ ਦੀ ਪ੍ਰੈਗਨੈਂਸੀ ਨੂੰ ਕੰਸੀਡਰ ਹੀ ਨਹੀਂ ਕੀਤਾ ਗਿਆ। ਮਨਦੀਪ ਪੁਨੀਆ ਨੂੰ ਐਗਰੀਵੇਟਿਡ ਮੈਨਸਲਾਟਰ ਦੇ ਤਹਿਤ 12 ਸਾਲ ਦੀ ਸਜ਼ਾ ਹੁੰਦੀ ਹੈ। ਮਨਦੀਪ ਚੀਕ ਕੇ ਕਹਿੰਦੀ ਹੈ, "ਮੇਰੇ ਬੱਚਿਆਂ ਦਾ ਕੀ ਹੋਏਗਾ?" ਜਦੋਂ Brampton ਕੋਰਟ ਹਾਊਸ ਵਿੱਚ ਫੈਸਲਾ ਉੱਚੀ ਆਵਾਜ਼ ਵਿੱਚ ਪੜ੍ਹਿਆ ਜਾ ਰਿਹਾ ਹੁੰਦਾ ਹੈ, ਉਹ ਚੀਕ ਪੈਂਦੀ ਹੈ। ਉਧਰੋਂ ਪਰਿਵਾਰ ਵਿੱਚੋਂ, ਯਾਨੀ Poonam litt ਦੇ ਪਰਿਵਾਰ ਵਿੱਚੋਂ ਜਵਾਬ ਦਿੱਤਾ ਕਿਸੇ ਨੇ, "Go to hell." Sikandar Singh ਵੀ ਆਪਣਾ ਗੁਨਾਹ ਮੰਨ ਲੈਂਦਾ ਹੈ ਤੇ ਬਾਡੀ ਟਿਕਾਣੇ ਲਾਉਣ, ਗੱਲ ਲੁਕਾਉਣ ਤੇ ਇਸ ਸਭ 'ਚ ਸਾਥ ਦੇਣ ਲਈ ਉਸ ਨੂੰ 7 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਕੁਲਵੰਤ ਸਿੰਘ ਨੂੰ ਵੀ ਇਹ ਗੱਲ ਲੁਕਾਉਣ ਤੇ ਬਾਡੀ ਟਿਕਾਣੇ ਲਾਉਣ ਲਈ 6 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਸੱਸ ਸੁਪਿੰਦਰ ਲਿੱਟ ਆਪਣੀ ਗਵਾਹੀ ਦੌਰਾਨ ਰੋਂਦੀ ਰਹੀ। ਉਸਨੇ ਕਿਹਾ ਕਿ ਉਸ ਨੂੰ ਇੰਡੀਆ ਤੋਂ ਵਾਪਸ ਆ ਕੇ ਪਤਾ ਲੱਗਿਆ ਕਿ ਪੂਨਮ ਦਾ ਕਤਲ ਹੋ ਗਿਆ। ਉਹਨਾਂ ਨੇ ਗਵਾਹੀ ਦਿੱਤੀ ਕਿ ਮਨਦੀਪ ਮੇਰੇ ਪੈਰਾਂ ਨੂੰ ਛੂ ਰਹੀ ਸੀ, ਮੈਨੂੰ ਮਾਫ ਕਰਨ ਲਈ ਕਹਿ ਰਹੀ ਸੀ, ਉਹ ਸਾਫ਼-ਸਾਫ਼ ਕਹਿ ਰਹੀ ਸੀ ਕਿ ਉਸਨੇ ਗਲਤੀ ਕੀਤੀ ਹੈ। ਸੱਸ ਨੇ 911 ਤੇ ਫੋਨ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਸ ਨੂੰ ਰੋਕ ਦਿੱਤਾ ਗਿਆ। ਪੂਨਮ ਚਲੀ ਗਈ, ਉਸ ਨਿੱਕੀ ਜਿਹੀ ਬੱਚੀ ਦੀ ਮਾਂ ਚਲੀ ਗਈ, ਉਹ ਤੇ ਉਸਦੇ ਅੰਦਰ ਪਲਦੀ ਜਾਨ ਚਲੇ ਗਏ, ਮਨਜਿੰਦਰ ਦੀ ਪਤਨੀ ਚਲੀ ਗਈ। ਘਰ ਦੇ ਜੀਆਂ ਦੇ ਨਾਲ ਰਹਿਣ ਨੂੰ ਅਸੀਂ ਅੱਜ ਵੀ ਸਤਿਕਾਰ ਦੀ ਨਜ਼ਰ ਨਾਲ ਵੇਖਦੇ ਹਾਂ, ਖੁਸ਼ ਹੁੰਨੇ ਆ ਕਿ ਵੇਖੋ ਇਹ ਸਾਰੇ ਨਾਲ ਰਹਿੰਦੇ ਨੇ, ਪਰ ਏਦਾਂ ਦੀ ਫੈਮਿਲੀ ਪਿਕਚਰ ਕੋਈ ਨਹੀਂ ਵੇਖਣਾ ਚਾਹੇਗਾ।
ਡਰ ਜਾਂਦਾ ਹੈ ਮਨ। ਆਪਣਿਆਂ ਵੱਲੋਂ ਆਪਣਿਆਂ ਤੇ ਵਾਰ, ਇਹ ਡਰਾਉਂਦੇ ਨੇ, ਤੰਗ ਕਰਦੇ ਨੇ। ਹਰ ਰਿਸ਼ਤਾ ਖੰਜਰ ਨਹੀਂ, ਪਰ ਕਦੋਂ ਕਿਹੜਾ ਹੋ ਜਾਏ ਪਤਾ ਨਹੀਂ ਲੱਗਦਾ। ਕੀ ਖੱਟਿਆ ਉਸ ਜਵਾਨ ਕੁੜੀ ਨੂੰ ਮਾਰ ਕੇ? ਕਿੰਨੀਆਂ ਜ਼ਿੰਦਗੀਆਂ ਰੁਲ ਗਈਆਂ ਜੋ ਸ਼ਾਇਦ ਹੁਣ ਸਵਰ ਨਹੀਂ ਸਕਣਗੀਆਂ। ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਸੁਮੱਤ ਬਖਸ਼ੇ। ਤੁਸੀਂ ਵੇਖ ਰਹੇ ਹੋ ਕੈਮਰਾ ਆਲੈਂਸ ਸਾਫ।